ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲੋਕ ਸਭਾ ਹਲਕਾ ਜਿਹੜਾ ਅਨੰਦਪੁਰ ਸਾਹਿਬ ਹੈਗਾ, ਇਹਦੇ ਵਿੱਚ ਨੌ ਅਸੈਂਬਲੀ ਕਨਸਟੀਟੂਐਂਸੀਜ਼ ਆਉਂਦੀਆਂ ਹੈਗੀਆਂ, ਜਿਹੜੀ ਗੜ੍ਹਸ਼ੰਕਰ ਤੋਂ ਲੈ ਕੇ ਪੂਰਾ ਨਵਾਂ ਸ਼ਹਿਰ ਜ਼ਿਲ੍ਹਾ, ਜਿਹਦੇ ਵਿੱਚ ਤਿੰਨ ਅਸੈਂਬਲੀ ਕਨਸਟੀਟੂਐਂਸੀਜ਼ ਹੈਗੀਆਂ, ਤਿੰਨ ਰੋਪੜ ਦੀਆਂ ਤੇ ਦੋ ਮੋਹਾਲੀ ਦੀ। ਇਹਦੇ ਵਿੱਚ ਲਗਭਗ 17.5 ਲੱਖ ਦੇ ਵੋਟਰਸ ਹੈਗੇ ਤੇ transgender, male, female, young voter, 85 plus, ਸਭ ਦਾ ਅਸੀਂ ਬਾਈਫਰਕੇਸ਼ਨ ਰੱਖਦੇ ਹਾਂ ਤਾਂ ਕਿ ਕੋਈ ਵੀ ਵੋਟਰ ਸਾਡੀ ਰੀਚ ਤੋਂ ਵਾਂਝਾ ਨਾ ਰਹਿ ਜਾਣ ਤੇ ਹਰ ਵੋਟਰ ਨੂੰ ਅਸੀਂ ਮੋਟੀਵੇਟ ਕਰਕੇ ਬੂਥ ਤੱਕ ਲਾ ਸਕੀਏ। ਇਸ ਦੇ ਨਾਲ ਹੀ ਨਾਲ ਇਲੈਕਸ਼ਨ ਦੀ ਜਿੰਨੀ ਕੁ ਵੀ ਤਿਆਰੀਆਂ ਹੁੰਦੀਆਂ, ਜਿਵੇਂ ਕਿ ਸਾਰਿਆਂ ਨੂੰ ਪਤਾ, ਨੋਮੀਨੇਸ਼ਨ ਸਟਾਰਟ ਹੋ ਗਿਆ ਹੈ। ਨੋਮੀਨੇਸ਼ਨ ਤੋਂ ਬਾਅਦ ਸਕਰੂਟਨੀ ਹੋਣੀ ਹੈ 15 ਨੂੰ, ਉਸ ਤੋਂ ਬਾਅਦ ਵਿਦਡਰਾਅਲ, ਸਿੰਬਲ ਅਲਾਟਮੈਂਟ, ਸਾਡੀ ਪੋਲਿੰਗ ਪਾਰਟੀਜ਼ ਅਲਾਟਮੈਂਟ, ਉਹਨਾਂ ਦੀ ਫਰਸਟ ਰੈਂਡਮਾਈਜੇਸ਼ਨ, EVM ਦੀ ਫਰਸਟ ਰੈਂਡਮਾਈਜੇਸ਼ਨ। ਇਸ ਤੋਂ ਇਲਾਵਾ ਜਿਹੜੀ ਸਾਡੀ ਪੂਰੇ ਇਲੈਕਸ਼ਨ ਪ੍ਰਕਿਰਿਆ ਨੂੰ ਫੇਅਰ ਐਂਡ ਟਰਾਂਸਪੇਰੈਂਟ ਰੱਖਣ ਵਾਸਤੇ ਜਿਹੜੀ ਟੀਮਸ ਲੱਗਦੀਆਂ ਹੈਗੀਆਂ, FST, VST, VVT, SST, interstate ਨਾਕਾਜ਼, ਤੇ ਸਾਰੀ ਟੀਮਾਂ ਆਪਣੇ ਆਪਣੇ ਪਲੇਸਸ ਤੇ ਕੰਮ ਕਰ ਰਹੀਆਂ ਹੈਗੀਆਂ। ਉਸ ਦਾ ਸੈਂਟਰਲਾਈਜ਼ਡ ਅਸੀਂ ਮੋਨੀਟਰ ਕਰਦੇ ਹਾਂ। ਸ਼ਿਕਾਇਤਾਂ ਹੋ ਗਈਆਂ ਕਿ ਕਿਸੇ ਦਾ ਕੋਈ ਵੋਟਰ ਆਈਡੀ ਨਹੀਂ ਬਣਿਆ ਹੈ ਜਾਂ ਐਂਡ ਮੋਮੈਂਟ ਤੇ ਕੁਝ ਦਿੱਕਤ ਹੈਗੀ ਉਸ ਦੀ, ਜਾਂ ਕਿਸੇ ਨੂੰ ਕਿਸੇ ਹੋਰ ਤਰੀਕੇ ਦੀ ਪਰੇਸ਼ਾਨੀ ਆ ਰਹੀ ਹੈ, ਜਾਂ ਕਿਸੇ ਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋ ਰਿਹਾ ਹੈ, ਉਹਦੇ ਬਾਰੇ ਸੀ ਵਿਜਿਲ, ਸਾਡਾ ਟੋਲ ਫ੍ਰੀ ਨੰਬਰ 24 ਘੰਟੇ ਐਕਟੀਵੇਟਿਡ ਹੈ, 1950। ਇਸ ਦੇ ਨਾਲ ਨਾਲ ਸਾਡਾ ਦਫ਼ਤਰ, ਸਾਡੀ ਟੀਮ, ਸਾਡਾ ਕੰਟਰੋਲ ਰੂਮ 24 ਘੰਟੇ ਫੰਕਸ਼ਨਲ ਹੈਗਾ। ਤਾਂ ਪੂਰੀ ਪ੍ਰਕਿਰਿਆ ਵਾਸਤੇ ਅਸੀਂ ਪੂਰੇ ਤਰੀਕੇ ਨਾਲ ਤਿਆਰ ਹਾਂ ਤੇ ਇਹਦੇ 'ਚ ਇੱਕੋ ਹੀ ਕਮੀ ਹੈਗੀ ਜੋ ਲੋਕਾਂ ਨੂੰ ਮੇਰੀ ਬੇਨਤੀ ਕਰਨੀ ਬਣਦੀ ਹੈਗੀ ਕਿ ਸਭ ਤੋਂ ਵੱਧ ਤੋਂ ਵੱਧ ਬਾਹਰ ਆਉਣ, ਆਪਣੇ ਵੋਟ ਜਿਹੜਾ ਆਪਣਾ ਹੱਕ ਹੈ। ਇਸ ਚੋਣ ਦਾ ਜਿਹੜਾ ਤਿਉਹਾਰ, ਆਪਾਂ ਹਰ ਤਿਉਹਾਰ ਨੂੰ ਬਹੁਤ ਰਲ ਮਿਲ ਕੇ ਮਨਾਉਂਦੇ ਹੁੰਦੇ ਆ ਕਿ ਇੱਕ ਉਹ ਰਹਿੰਦੀ ਹੈਗੀ ਕਿ ਜੀ ਇਕੱਠੇ ਭਾਵਨਾ ਇੱਕ ਉਹਦੇ ਨਾਲ ਲੱਗੀ ਜੁੜੀ ਹੋਈ ਹੁੰਦੀ ਹੈ। ਤਾਂ ਸਾਰੇ, ਚਾਹੇ ਬੁੱਢੇ ਹੋ, ਜਿਹੜੇ ਵੀ ਐਲੀਜੀਬਲ ਸਾਡੇ ਸੀਨੀਅਰ ਸਿਟੀਜ਼ਨ ਹੋ ਗਏ, ਡਿਸੇਬਲਡ ਹੋ ਗਏ, ਸਭ ਵਾਸਤੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੈਗੇ। ਮੈਨੂੰ ਪਤਾ ਹੈਗਾ 1 ਜੂਨ ਨੂੰ ਗਰਮੀ ਬਹੁਤ ਹੋਣੀ ਹੈ, ਹੀਟ ਵੇਵ ਦਾ ਵੀ ਇੰਪੈਕਟ ਦੇਖਣ ਨੂੰ ਆ ਰਿਹਾ ਹੈਗਾ। ਅਸੀਂ ਹਰ ਪੋਲਿੰਗ ਬੂਥ ਤੇ AMF, assured minimum facilities, heat wave ਵਾਸਤੇ ਤਿਆਰੀਆਂ ਕੀਤੀਆਂ ਹੈਗੀਆਂ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਹੈ, ਨਾਲ ਹੀ ਨਾਲ ਸੱਦਾ ਹੈਗਾ ਕਿ ਸਭ ਤੋਂ ਵੱਧ ਤੋਂ ਵੱਧ ਬਾਹਰ ਆਓ, ਆਪਣਾ ਜਿਹੜਾ ਹੱਕ ਹੈ ਵੋਟ, ਕਿ ਬਿਲਕੁਲ ਜੋ ਵੀ ਕੈਂਡੀਡੇਟ ਤੁਹਾਨੂੰ ਪਸੰਦ ਹੈ, ਜੋ ਵੀ ਫਿਊਚਰ ਤੁਸੀਂ ਦੇਸ਼ ਦਾ ਦੇਖਣਾ ਚਾਹੁੰਦੇ ਹੋ, ਉਹਦੇ ਵਾਸਤੇ ਆ ਕੇ ਵੱਧ ਤੋਂ ਵੱਧ VOTING ਕਰੋ। ਇਹਦੇ ਵਿੱਚ ਦੇਖੀਏ, MCC ਜਿਹੜਾ ਲੇਡ ਡਾਊਨ ਹੈਗਾ, ਆਦਰਸ਼ ਚੋਣ ਜਾਬਤਾ, ਜਿਹੜਾ ਆਲਰੇਡੀ ਇਨ ਫੋਰਸ ਹੈਗਾ, ਅਸੀਂ ਉਹਦੇ ਡੂਜ਼ don't circulate ਵੀ ਕਰਦੇ ਹਾਂ। MCMC ਜਿਹੜੀ ਮੀਡੀਆ ਸਰਟੀਫਿਕੇਸ਼ਨ ਕਮੇਟੀ ਸਾਡੀ ਬਣੀ ਹੈਗੀ, ਉਹ ਵੀ ਐਕਟੀਵੇਟਿਡ ਹੈਗੀ। ਸਾਰੀ ਸਾਡੀ ਟੀਮਸ, FST ਜੋ ਕਿ ਫਲਾਈਂਗ ਸਕੁਐਡ ਟੀਮਸ ਹੈਗੇ, ਇੰਟਰਸਟੇਟ ਨਾਕਾ ਹੈਗੇ, VST, video surveillance team, ਤਾਂ ਸਾਰਾ ਕੁਝ ਅਸੀਂ ਕੈਪਚਰ ਕਰਦੇ ਹੈਗੇ। ਕਿਸੇ ਵੀ ਰੈਲੀ ਦੀ ਪਰਮਿਸ਼ਨਸ ਵਾਸਤੇ ਸੁਵਿਧਾ ਪੋਰਟਲ ਬਣਿਆ ਹੋਇਆ ਹੈਗਾ। ਸਾਡੀ ਕੋਸ਼ਿਸ਼ ਰਹਿੰਦੀ ਹੈ ਇਮੀਡੀਏਟਲੀ ਉਹਦੀ ਪਰਮਿਸ਼ਨ ਸਿੰਗਲ ਵਿੰਡੋ ਰਾਹੀਂ ਅਸੀਂ ਕਲੀਅਰ ਕਰੀਏ। ਸੀ ਵਿਜ਼ਿਲ ਐਪ ਹੈਗੀ ਲੋਕਾਂ ਵਾਸਤੇ ਕਿ ਉਹ ਆਪਣੀ ਜਨਰਲ ਕੰਪਲੇਂਟਸ ਕਰ ਸਕਦੇ ਹੈਗੇ। ਹੁਣ ਤੱਕ ਸਾਡੀ ਕੋਸ਼ਿਸ਼ ਹੈਗੀ ਕਿ ਮੈਕਸਿਮਮ 24 ਘੰਟੇ 'ਚ, ਪਰ ਜਿਹੜੀ ਕੰਪਲੇਂਟ ਇਮੀਡੀਏਟ ਐਕਸ਼ਨ ਦੀ ਹੈਗੀ, ਉਹ ਘੰਟੇ ਤੱਕ ਵੀ ਸਾਡੀ ਸਕਸੈਸਫੁਲੀ ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਕਿ ਹੋ ਜਾਣ। 1950 ਟੋਲ ਫ੍ਰੀ ਨੰਬਰ ਵੀ ਹੈਗੇ, ਸਾਡੇ ਕੰਟਰੋਲ ਰੂਮਸ ਬਣੇ ਹੋਏ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜੀ ਪੂਰਾ ਜਿਹੜੀ ਫਲਾਈਂਗ ਸਕੁਐਡਸ ਹੈ, ਜਿੱਥੇ ਜਿੱਥੇ CCTV ਲਾਏ ਹੈਗੇ, ਉਹਦੀ ਪੂਰੀ ਲਾਈਵ ਟੈਲੀਕਾਸਟ ਚੱਲਦੀ ਹੈਗੀ, ਤਾਂ ਅਸੀਂ ਬਾਰੀਕੀ ਨਾਲ ਸਾਰਾ ਕੁਝ ਮੋਨੀਟਰ ਕਰਦੇ ਹੈਗੇ। ਜਿਹੜੇ ਕੈਂਡੀਡੇਟਸ ਹੈਗੇ, ਪਾਰਟੀਆਂ ਹੈਗੀ, ਉਹਨਾਂ ਨਾਲ ਵੀ ਸਾਡੀ ਮੀਟਿੰਗਸ ਰੈਗੂਲਰਲੀ ਹੁੰਦੀ ਹੈਗੀ। ਉਹਨਾਂ ਨੂੰ ਅਸੀਂ ਜਿੰਨੀ ਵੀ ਕਮਿਸ਼ਨ ਦੀ ਲੇਟੈਸਟ ਹਦਾਇਤ ਹੈ, ਉਹਨਾਂ ਬਾਰੇ ਜਾਗਰੂਕ ਕਰਦੇ ਹਾਂ। ਇਹਦੇ ਨਾਲ ਹੀ ਨਾਲ ਸਾਡੀ MCC ਦੀ ਟੀਮਸ ਬਣੀਆਂ ਹੈਗੀ, ਜਿੱਥੇ ਵੀ ਸਾਨੂੰ ਕੰਪਲੇਂਟ ਆਂਦੀ ਹੈ, ਜਿਸੀ ਵੀ ਮੀਡੀਅਮ ਰਾਹੀਂ, ਮੀਡੀਆ ਰਾਹੀਂ ਆਂਦੀ ਹੈਗੀ, ਉਹਦੇ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਤੇ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜੀ with due permission, within laws, ਜੋ ਵੀ ਐਕਟੀਵਿਟੀ ਹੈਗੀ ਉਹ ਤੁਸੀਂ ਕਰ ਸਕਦੇ ਹੋ। ਤੇ ਸਾਡੀ ਐਕਸਪੈਂਡੀਚਰ, ਇੱਥੇ ਆਬਜ਼ਰਵਰ ਵੀ ਆ ਚੁੱਕੇ ਹੈ, ਨਾਲ ਹੀ ਨਾਲ ਜਿਹੜੀ ਸਾਡੀ ਐਕਸਪੈਂਡੀਚਰ ਟੀਮਾਂ ਹੈਗੀਆਂ ਉਹ ਵੀ ਐਕਟੀਵੇਟਿਡ ਹੈ, ਤਾਂ ਉਹਦਾ ਪ੍ਰੋਪਰ ਖਰਚਾ ਬਿਲਕੁਲ ਰੂਲ ਮੁਤਾਬਿਕ ਅਸੀਂ ਬੁੱਕ ਕਰਦੇ ਹਾਂ।
ਹੈਗੀਆਂ।
ਜਿਹੜੀ ਸਵੀਪ ਗਤੀਵਿਧੀ ਹੁੰਦੀ ਹੈ ਇੱਕ ਸੋਸ਼ਲ ਮੀਡੀਆ ਰਾਹੀਂ, ਲੋਕਾਂ ਦੇ ਪਾਰਟਿਸਿਪੇਸ਼ਨ ਰਾਹੀਂ, ਇਹਦੀ ਅਸੀਂ ਬਹੁਤ ਸੋਚ ਸਮਝ ਕੇ ਡਿਵੀਜ਼ਨ ਕੀਤੀ ਕਿ ਸਕੂਲਾਂ ਵਿੱਚ ਰੈਗੂਲਰਲੀ ਹੋ ਰਹੀ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਨੇ ਉਹਨਾਂ ਦਾ ਕਿਹਾ ਮਾਪੇ ਨਾ ਨਹੀਂ ਕਰਦੇ। ਤਾਂ ਹਾਲਾਂਕਿ ਉਹ ਵੋਟਰਸ ਨਹੀਂ ਹੈ, ਬਟ ਸਾਡੇ ਫਿਊਚਰ ਵੋਟਰਸ ਹੈਗੇ, ਤਾਂ ਜਦੋਂ ਵੀ ਉਹ ਵੋਟ ਪਾਉਣ ਵਾਲੇ ਬਣਨਗੇ ਤਾਂ ਉਹਨਾਂ ਨੂੰ ਪੂਰਾ ਜਾਗਰੂਕਤਾ ਹੋਣੀ ਚਾਹੀਦੀ ਹੈਗੀ ਕਿ ਪੂਰੀ ਪ੍ਰਕਿਰਿਆ ਬਾਰੇ ਤੇ ਆਪਣੇ ਵੋਟ ਦੀ ਇੰਪੋਰਟੈਂਸ ਬਾਰੇ। ਤੇ ਉਹਨਾਂ ਦੇ ਥਰੂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੇਲੀ ਕਿ ਉਹ ਆਪਣੇ ਮਾਪੇ, ਆਪਣੇ ਪੜੋਸੀ, ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਬੂਥਾਂ ਤੇ ਆਉਣ ਤੇ ਵੱਧ ਤੋਂ ਵੱਧ ਕਰਨ। ਇਸ ਦੇ ਨਾਲ ਨਾਲ ਜਿੰਨੇ ਕੁ ਵੀ ਸਰਕਾਰੀ ਅਦਾਰੇ ਹੈਗੇ, ਸਾਰਿਆਂ 'ਚ ਸਵੀਪ ਐਕਟੀਵਿਟੀਜ਼ ਹੈਗੀ। ਸਾਡਾ ਸਪੈਸ਼ਲ ਫੋਕਸ ਸੀਨੀਅਰ ਸਿਟੀਜ਼ਨਸ ਤੇ ਹੈਗਾ, ਉਹਨਾਂ ਵਾਸਤੇ ਅਸੀਂ ਵੱਖਰੀ ਜਾਗਰੂਕਤਾ ਰੈਲੀਜ਼ ਕਰ ਰਹੇ ਹਾਂ। ਜਿਹੜੇ ਸਪੈਸ਼ਲੀ ਏਬਲਡ ਹੈਗੇ, ਬੀਤੇ ਦਿਨ ਹੀ ਅਸੀਂ ਕੋਸ਼ਿਸ਼ ਕੀਤੀ ਸੀਗੀ ਕਿ ਜਿਹੜੇ ਡੈਫ ਐਂਡ ਡੰਬ ਬੱਚੇ ਹੈਗੇ, ਉਹਨਾਂ ਦੇ ਥਰੂ ਇਲੈਕਸ਼ਨ ਦਾ ਮੈਸੇਜ ਕਮਿਊਨੀਕੇਟ ਕਰਨ ਦੀ ਓਥ ਉਹਨਾਂ ਨੇ ਲਿੱਤੀ ਸੀਗੀ। ਤਾਂ ਇੱਕ ਬਹੁਤ ਸਾਡੇ ਵੀਡੀਓਜ਼ ਵੀ ਬਣਾਉਂਦੇ ਆ ਸ਼ਾਰਟ ਕਿ ਲੋਕੀ ਮੋਟੀਵੇਟ ਹੋਣ, ਵਾਲ ਪੇਂਟਿੰਗਸ ਉਸ ਦਾ ਇੱਕ ਪਾਰਟ ਹੈਗਾ, ਸਪੋਰਟਸ ਐਕਟੀਵਿਟੀਜ਼ ਪਾਰਟ ਹੈਗਾ, ਸਵਿਮਿੰਗ ਪੂਲ ਵਿੱਚ ਵੀ ਜਿਹੜੇ ਸਾਡੇ ਹੁਣ ਸਟਾਰਟ ਹੋਇਆ ਹੈਗਾ, ਉਹਦੇ 'ਚ ਸਾਡੀ ਕੋਸ਼ਿਸ਼ ਹੈਗੀ ਜਿਹੜਾ ਹੋਲਾ ਮੁਹੱਲਾ ਜਾਂ ਜਿੱਥੇ ਵੀ ਇਕੱਠ ਹੁੰਦਾ ਹੈਗਾ, ਸਾਡੀ ਕੋਸ਼ਿਸ਼ ਰਹਿੰਦੀ ਹੈਗੀ ਕਿ ਉੱਥੇ ਅਵੇਅਰਨੈਸ ਕੀਤੀ ਜਾਣ। ਤੇ ਇਹਦਾ ਪੂਰਾ ਦਾ ਪੂਰਾ ਇੰਟੈਂਟ ਇਹ ਹੈਗਾ ਕਿ ਲੋਕੀ ਬਾਹਰ ਆਣ ਤੇ ਵੱਧ ਤੋਂ ਵੱਧ ਆਪਣਾ ਵੋਟ ਪਾਉਣ।